ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ, ਕੁਝ ਨਵੇਂ ਜੰਮ ਪੈਣੇ ਨੇ। ਅਸੀਂ ਕੋਈ ਠੇਕਾ ਲਿਆ ਹੋਇਆ ਇੱਥੇ? ਅਸੀਂ ਬਹਿ ਰਹਿਣਾ ਵਾ? ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ, ਉਹ ਸਾਡੀਆਂ ਥਾਵਾਂ ਲੈਣਗੇ, ਸਾਡੇ ਤੋਂ ਉੱਪਰ ਜਾਣਗੇ। ਜਿਹੜੇ ਸਿਧਾਂਤ ਤੋਂ ਡਿੱਗ ਪਏ, ਆਪੇ ਮੁੱਕ ਗਏ।
ਕੱਲ੍ਹ ਦਾ ਜੋ ਇਹ ਫੈਸਲੇ ਹੋਏ ਨੇ, ਜਿਹੜੇ ਪੰਜਾਬ ਦੇ, ਦੁਨੀਆ ਦੇ ਲੋਕਾਂ ਦੇ ਸਾਹਮਣੇ ਆਏ ਨੇ, ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਉਹਨਾਂ ਦੀ ਐਗਜ਼ੈਕਟਿਵ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ, ਐਗਜ਼ੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ। ਇਹਨਾਂ ਨੇ ਔਰੰਗਜੇਬ ਦੇ ਮੂੰਹ ਵਿੱਚ ਤੀਰ ਮਾਰ ਕੇ Akali Dal ਨੂੰ ਬਚਾਇਆ ਵਾ। Akali Dal ਜਿਹੜੀ ਸੈਂਕੜੇ ਸਾਲ ਪੁਰਾਣੀ ਪਾਰਟੀ ਹੈ, ਜਿਹਦੇ ਬੜੇ ਵੱਡੇ ਉਤਰਾਅ ਚੜ੍ਹਾਅ ਨੇ। ਸਮੇਂ-ਸਮੇਂ ਨਾਲ ਇਸ Akali Dal ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਲਛਮਣ ਸਿੰਘ ਧਾਰੋਵਾਲੀ ਨੇ ਇਹਨਾਂ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਲਿਆਉਣ ਲਈ ਆਪਣੀ ਮਹਾਨ ਕੁਰਬਾਨੀ ਦਿੱਤੀ। ਅੱਜ ਮੈਂ ਉਸੇ ਤਰ੍ਹਾਂ ਸਮਝਣਾ, ਜਿਸ ਸ਼੍ਰੋਮਣੀ Akali Dal ਦੀ ਅਗਵਾਈ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੋਂ ਚੁਣੇ, ਕਿਸੇ ਐਕਟ ਦੇ ਅਧੀਨ, ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਬਣੀ, ਪ੍ਰਧਾਨ ਬਣਿਆ। ਪ੍ਰਧਾਨ ਨੇ ਉਸ ਐਕਟ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਿਕਾਰਯੋਗ ਸੇਵਾਦਾਰ ਭਰਤੀ ਕੀਤੇ, ਗ੍ਰੰਥੀ ਸਾਹਿਬਾਨ ਭਰਤੀ ਕੀਤੇ, ਯੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ jathedar ਸਾਹਿਬਾਨ ਭਰਤੀ ਕੀਤੇ। ਮੈਂ ਸਮਝਦਾ ਵਾਂ ਕਿ ਅੱਜ ਤੱਕ ਇਤਿਹਾਸ ਵਿੱਚ ਧਾਰਮਿਕ ਸਜ਼ਾ ਤਾਂ ਦਿੱਤੀ ਗਈ, ਲੇਕਿਨ ਰਾਜਸੀ ਤੌਰ ਤੇ Akali Dal ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਗਈ। ਸ਼੍ਰੋਮਣੀ Akali Dal ਜਿਹੜਾ ਵਾ, ਹਮੇਸ਼ਾ 5 ਸਾਲ, 2 ਸਾਲ, 3 ਸਾਲ ਦੇ ਬਾਅਦ ਪੰਜਾਬ ਦੀ ਜਨਤਾ ਦੀ ਕਚਹਿਰੀ ਵਿੱਚ ਜਾਂਦਾ, ਉੱਥੋਂ ਫਤਵਾ ਲੈਂਦਾ, ਫੇਰ ਸ਼੍ਰੋਮਣੀ ਕਮੇਟੀ ਬਣਦੀ ਏ, ਫੇਰ ਐਮਐਲਏ ਬਣਦੇ ਨੇ, ਫੇਰ ਸਰਕਾਰ ਬਣਦੀ ਏ।
ਔਰ ਲੋਕਾਂ ਦੀ ਅਗਵਾਈ ਕਰਦੀ ਏ। ਕਿੱਡੇ ਵੱਡੇ ਦੁੱਖ ਦੀ ਗੱਲ ਆ, ਉਹ ਜਿਹਦੇ ਨਾਲ ਆਹ ਯਾਰੀ ਪਾਈ, ਉਹਨਾਂ ਨੇ ਦਿੱਲੀ ਦੀ ਸ਼੍ਰੋਮਣੀ ਕਮੇਟੀ ਵੀ ਸਾਡੇ ਕੋਲ ਖੋਹ ਲਈ, ਉਹਨਾਂ ਨੇ ਸਾਡੀ ਹਜ਼ੂਰ ਸਾਹਿਬ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ, ਓਏ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ ਤੇ ਉਹਨਾਂ ਸਾਡੀ ਹਰਿਆਣੇ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ। ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼੍ਰੋਮਣੀ Akali Dal ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ। ਉਹ ਚਾਹੁੰਦੇ ਨੇ ਇੱਥੇ ਸ਼੍ਰੋਮਣੀ Akali Dal ਦਾ ਪ੍ਰਧਾਨ ਏਜੰਸੀਆਂ ਦਾ ਬਣੇ, ਅਕਾਲ ਤਖਤ ਦਾ jathedar ਵੀ ਸਾਡੀ ਮਰਜ਼ੀ ਦਾ ਹੋਵੇ। ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਕੀਤਾ ਵਾ, ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਓਏ ਆਪਣੇ ਟੱਬਰ ਵਾਲਿਓ, ਅੰਦਰ ਝਾਤੀ ਮਾਰੋ, ਆਪਾਂ ਆਪਣੇ ਪੈਰਾਂ ਤੇ ਕੁਹਾੜੇ ਤੇ ਨਹੀਂ ਮਾਰ ਰਹੇ।
ਭੂੰਦੜ ਸਾਹਿਬ ਨੇ ਕਿਹਾ ਜੀ ਨਾ ਮਜੀਠੀਆ ਨੇ ਪਿੱਠ 'ਚ ਛੁਰਾ ਮਾਰ ਕੇ ਦਿੱਤਾ, ਤੇ ਕੀ ਰਿਐਕਸ਼ਨ ਹੈ?
ਜਿਹੜਾ ਭੂੰਦੜ ਸਾਹਿਬ ਨੇ ਕਹਿਤਾ, ਮੇਰੇ ਕੋ ਕੀ ਖਵਾਉਣਾ ਚਾਹੁੰਦੇ ਹੋ? ਬਾਰ-ਬਾਰ ਇੱਕ ਬੰਦੇ ਨੇ ਜਿਹੜਾ ਕਹਿਤਾ ਕਹਿਤਾ, ਜਿਹੜਾ ਮੇਰੇ ਕੋ ਕੋਈ ਖਵਾਉਣਾ ਦੱਸੋ।
ਪਰ ਫਿਰ ਉਹਨਾਂ ਦੇ ਖਿਲਾਫ ਹੁਣ ਕਾਰਵਾਈ ਕਰੇਗੀ ਪਾਰਟੀ ਮਜੀਠੀਆ ਗਰੁੱਪ ਦੇ ਖਿਲਾਫ, ਜਿਹੜਾ ਉਹਨਾਂ ਨੇ ਬਿਆਨ ਪ੍ਰੈਸ ਨੂੰ ਜਾਰੀ ਕਰਤਾ?
ਓ ਯਾਰ, ਇੱਥੇ ਤਾਂ ਰੱਬ ਹੀ ਆ ਗਿਆ ਵਿੱਚ, ਰੱਬ ਹੀ ਕਰ ਰਿਹਾ ਵਾ। ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ, ਕੁਝ ਨਵੇਂ ਜੰਮ ਪੈਣੇ ਨੇ। ਅਸੀਂ ਕੋਈ ਠੇਕਾ ਲਿਆ ਹੋਇਆ ਇੱਥੇ? ਅਸੀਂ ਬਹਿ ਰਹਿਣਾ ਵਾ। ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ, ਉਹ ਸਾਡੀਆਂ ਥਾਵਾਂ ਲੈਣਗੇ, ਸਾਡੇ ਤੋਂ ਉੱਪਰ ਜਾਣਗੇ। ਜਿਹੜੇ ਸਿਧਾਂਤ ਤੋਂ ਡਿੱਗ ਪਏ, ਆਪੇ ਮੁੱਕ ਗਏ। ਇਹ ਕਾਫਲਾ ਤੁਰਿਆ ਜਾ ਰਿਹਾ ਵਾ, ਕੋਈ ਰਾਹ 'ਚ ਡਿੱਗ ਕੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ। ਜਿਹੜਾ ਸਿਰੇ ਚੜ ਜਾਂਦਾ, ਉਹ ਨਜ਼ਾਰੇ ਲੁੱਟਦਾ ਵਾ।
ਮੋਦੀ ਨੰਗਲ ਹੋਣਾ ਕਿਹਾ ਵੀ ਇਹ ਗਲਤ ਫੈਸਲਾ ਸੀ ਅਕਾਲ ਤਖਤ ਤੋਂ ਜਿਹੜੇ ਬੰਦੇ ਬਦਲੇ, ਇਸ ਕਰਕੇ ਅਸੀਂ ਤਾਂ ਵਿਰੋਧ ਕੀਤਾ ਸੀ, ਪਾਰਟੀ ਦਾ ਵਿਰੋਧ।
ਹਰ ਬੰਦੇ ਦੀ ਆਪੋ ਆਪਣੀ ਸੋਚ ਹੈ, ਹਰ ਬੰਦੇ ਦੀ ਆਪੋ ਆਪਣੀ ਸੋਚ ਆ, ਉਹ ਆਪਣੇ ਨਜ਼ਰੀਏ ਨਾਲ ਸੋਚਦਾ। ਮੈਂ ਸਮਝਣਾ ਜਿਸ Akali Dal ਨੇ ਸ਼੍ਰੋਮਣੀ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ, ਜਿਤਾਇਆ, ਅੱਜ ਉਸ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਫੈਸਲਾ ਲਿਆ, ਪੰਜਾਬ ਦੇ ਲੋਕਾਂ ਦੀ ਰਾਏ ਨਾਲ ਬਣੀ ਹੋਈ ਸ਼੍ਰੋਮਣੀ ਕਮੇਟੀ ਨੇ, ਅਸੀਂ ਉਹਦੇ ਫੈਸਲੇ ਨੂੰ ਰੱਦ ਨਹੀਂ ਕਰ ਸਕਦੇ। ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾਂ ਉਸ ਐਗਜ਼ੈਕਟਿਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ। ਉਹ ਜਿੱਥੇ ਕਦਮ ਰੱਖਦੇ ਨੇ, ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾਂ ਕਿ ਉਹਨਾਂ ਨੇ Akali Dal ਜਿਹੜਾ ਔਰੰਗਜੇਬ ਦੀ ਜੇਬ ਚੋਂ, ਮੂੰਹ ਚੋਂ ਕੱਢ ਕੇ ਤੇ Akali Dal ਨੂੰ ਬਚਾਇਆ ਵਾ।